ਅੜਗੇ ਚਲੋ ਜੀ ਕਰੋ ਸ਼ੁਰੂ ਵੈਕੂ ਜੀ ਕਾ ਖਾਲਸਾ ਸ੍ਰੀ ਵੈਕੂ ਜੀ ਕੀ ਫਤਿਹ ਇਸ ਵਕਤ ਆਪਾਂ ਖਨੌਰੀ ਬਾਰਡਰ ਤੇ ਬੈਠੇ ਆ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰ ਵਰਤ ਤੇ ਬੈਠੇ ਨੇ ਜਿਹਦਾ ਅੱਜ 23ਵਾਂ ਦਿਨ ਹੈ ਜਦੋਂ ਸਰਕਾਰ ਨੇ ਸਾਰੇ ਰਸਤੇ ਬੰਦ ਕਰਤੇ ਗੱਲਬਾਤ ਦੇ ਸਾਇਡ ਹੀ ਬਦਲ ਤੇ ਬਈ ਕਿਸਾਨਾਂ ਨਾਲ ਗੱਲ ਕਰਨੀ ਨਹੀਂ ਤਾਂ ਜਿਹੜੇ ਤੇ ਸਾਡੇ ਤੇ ਕਿਸਾਨਾਂ ਤੇ ਬਹੁਤ ਸਵਾਲ ਲੋਕਾਂ ਦਾ ਸੀ ਬਈ ਤੁਹਾਡੀ ਮਾੜੀ ਜੀ ਮੰਗ ਹੁੰਦੀ ਹੈ ਤੁਸੀਂ ਰੋਡ ਰੋਕ ਦਿੰਦੇ ਹੋ ਲੋਕਾਂ ਨੂੰ ਤਕਲੀਫਾਂ ਆਉਂਦੀਆਂ ਨੇ ਜਾਂ ਤੁਸੀਂ ਟ੍ਰੇਨਾਂ ਤੇ ਬਹਿ ਜਾਂਦੇ ਹੋ ਜਾਂ ਤੁਸੀਂ ਘਰਾਓ ਕਰ ਲੈਂਦੇ ਹੋ ਭਰਾਓ ਹੁਣ ਜਿਹੜਾ ਡੱਲੇਵਾਲ ਸਾਹਿਬ ਨੇ ਨਾ ਕੋਈ ਘਰਾਓ ਕੀਤਾ ਹੈ ਨਾ ਕੋਈ ਰੂਟ ਤੇ ਗਏ ਨੇ ਨਾ ਕਿਸੇ ਅਫਸਰ ਦਾ ਘਰਾਉ ਕੀਤਾ ਸਿਰਫ ਆਪ ਦੀਆਂ ਮੰਗਾ ਜਿਹੜੀਆਂ ਅਧੂਰੀਆਂ ਛੱਡ ਕੇ ਆਈ ਸੀ ਉਹਨੂੰ ਲਾਗੂ ਕਰਵਾਉਣ ਵਾਸਤੇ ਮਰ ਵਰਤੇ ਬੈਠੇ ਨੇ ਤਾਂ ਹਾਲਾਤ ਰੋਜ਼ ਜਿਉਂ-ਜੋ ਉਹਨਾਂ ਦੀ ਸਿਹਤ ਢਿੱਲੀ ਹੁੰਦੀ ਜਾ ਰਹੀ ਹੈ ਤੇ ਸਰਕਾਰ ਹਰਕਤ ਚ ਆਉਂਦੀ ਜਾ ਰਹੀ ਹੈ ਜਿਹੜੇ ਸਾਈਡ ਤੋਂ ਹਰਿਆਣੇ ਵਾਲੇ ਪਾਸਿਓ ਆਪਣੇ ਜਿਹੜੀ ਸਿਕਿਉਰਿਟੀ ਵਧਾਉਣੀ ਪੰਜਾਬ ਸਰਕਾਰ ਹਰਕਤਾਂ 'ਚ ਆ ਕੇ ਅਫਸਰਾਂ ਨੂੰ ਅਧਿਕਾਰੀਆਂ ਨੂੰ ਇੱਥੇ ਭੇਜਣਾ ਸ੍ਰੀਮ ਕੋਰਟ ਦੇ ਵਿੱਚ ਚਰਚਾ ਕਰਾਉਣੀ ਇਹ ਸਾਰਾ ਕੁਝ ਆਪਾਂ ਨੂੰ ਦਿਖ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੇਲੇ ਵੀ ਸਰਕਾਰ ਆਪਣੇ ਤੇ ਹਮਲਾ ਕਰ ਸਕਦੀ ਹੈ ਇਹ ਸਾਰੀ ਸਥਿਤੀ ਨੂੰ ਭਾਵਦੇ ਹੋਏ ਸਮੁੱਚੇ ਕਿਸਾਨਾਂ ਨੂੰ ਅਪੀਲ ਹੈ ਮਜ਼ਦੂਰਾਂ ਨੂੰ ਮੁਲਾਜ਼ਮਾਂ ਨੂੰ ਦੁਕਾਨਦਾਰਾਂ ਨੂੰ ਕਿ ਜਿਹੜੀ ਮੰਗ ਹੈ ਕੱਲੇ ਕਿਸਾਨਾਂ ਨੂੰ ਪਾਵਾ ਠੀਕ ਹੈ ਲੜ ਰਹੇ ਆ ਲੋਕਾਂ ਦੀ ਮੰਗ ਹੈ ਤਾਂ ਮੇਰੀ ਪੀਲ ਹੈ ਕਿ ਜਿਹੜੇ ਸਵਾਲ ਆਪਾਂ ਕਰਦੇ ਹੁੰਦੇ ਸੀ ਬਈ ਲੀਡਰ ਆਏ ਹੋ ਜਾਂਦੇ ਨੇ ਲੀਡਰਾਂ ਤੇ ਵਿਸ਼ਵਾਸ ਨਹੀਂ ਉਹ ਸਥਿਤੀਆਂ ਡੱਲੇਵਾਲ ਸਭ ਪਾਰ ਕਰ ਗਏ ਨੇ 22 23 ਦਿਨ ਥੋੜੇ ਨਹੀਂ ਹੁੰਦੇ ਉਹ ਸਥਿਤੀਆਂ ਪਾਰ ਕਰਕੇ ਕਹਿਣ ਦਾ ਮਤਲਬ ਕੋਈ ਉਹ ਆਪਦਾ ਚਿਹਰਾ ਚਮਕਾਉਣ ਲਈ ਨਹੀਂ ਬੈਠਾ ਕੋਈ ਉਹਦਾ ਲਾਹਾ ਨਹੀਂ ਲੈਣ ਬੈਠਾ ਆਪਦੇ ਪਰਿਵਾਰ ਨਾਲੋਂ ਨਾਤਾ ਤੋੜ ਕੇ ਸਮੁੱਚੇ ਭਾਰਤ ਨੂੰ ਆਪ ਦਾ ਪਰਿਵਾਰ ਬਣਾ ਕੇ ਬੈਠਾ ਹੈ ਤਾਂ ਉਹਦੇ ਵਿੱਚੋਂ ਜਿਹੜੀਆਂ ਹੁਣ ਮੀਟਿੰਗਾਂ ਹੋਣੀਆਂ ਅਧਿਕਾਰੀਆਂ ਨੇ ਰਾਤ ਨੂੰ 8 ਵਜੇ ਖਨੌਰੀ ਬਾਰਡਰ ਤੇ ਆਉਣਾ ਫੋਰਸ ਲੈ ਕੇ ਆਉਣਾ ਡਾਕਟਰਾਂ ਦੀ ਟੀਮ 'ਚ ਵਾਧਾ ਕਰਨਾ ਤਾਂ ਇਹਦੀ ਅੰਦਰੋਂ ਭਮਾ ਉੱਤੋਂ ਗੱਲਬਾਤ ਲੱਗ ਰਹੀ ਆ ਅੰਦਰੋਂ ਚੱਕਣ ਵਾਲੀ ਜਿਹੜੀ ਤਿਆਰੀ ਹੈ ਕਿਸੇ ਵੇਲੇ ਵੀ ਆਪਾਂ ਜਿੱਤਿਆ ਉਹ ਮੋਰਚਾ ਹਾਰ ਨਾ ਜਾਈਏ ਪੀਲ ਹੈ ਕਿ ਅਸੀਂ 12500 ਪਿੰਡ ਅਸੀਂ ਪੰਜਾਬੀ ਕਹੋਣਿਆ ਇੱਕ ਇੱਕ ਟਰਾਲੀ ਦੀ ਮਗਰੀਆ ਸਾਰੇ ਪੰਜਾਬ ਦੇ ਵਿੱਚੋਂ ਇੱਕ ਟਰਾਲੀ 10 ਬੰਦੇ 15 ਬੰਦੇ ਟਰਾਲੀ 'ਚ ਵਹਾ ਕੇ ਉਹਨਾਂ ਨੂੰ ਰਸਣ ਦੇ ਕੇ ਬਿਸਤਰੇ ਲੈ ਕੇ ਖਨੌਰੀ ਨੂੰ ਤੋੜ ਦਿਓ 12500 ਟਰਾਲੀ ਇੱਥੇ ਖੜੀ ਹੋਵੇ ਕੋਈ ਸਰਕਾਰ ਹਲਾ ਨਹੀਂ ਸਕਦੀ ਮੋਰਚਾ ਜਿੱਤ ਲਾਂਗੇ ਇਹ ਅਪੀਲ ਨੂੰ ਪ੍ਰਵਾਨ ਕਰਿਓ ਕਿ ਡੱਲੇਵਾਲ ਸਾਹਿਬ ਵੱਲੋਂ ਇਹੀ ਬੇਨਤੀ ਹੈ ਵੀ ਮੇਰੀ ਸੇਧ ਦਾ ਖਿਆਲ ਨਾ ਕਰੋ ਮੈਨੂੰ ਕਿਤੇ ਚੱਕ ਕੇ ਲੈ ਜੇ ਪੁਲਿਸ ਮੇਰੀ ਸਿਆਸੀ ਮੌਤਰਾ ਕਰ ਦਿਓ ਇਹ ਸਾਨੂੰ ਸਾਰਿਓ ਵਾਰ-ਵਾਰ ਕਹਿੰਦੇ ਨੇ ਵੀ ਪਹਿਰਾ ਜਿਹੜਾ ਸਖਤ ਕਰ ਦਿਓ ਕਿਸੇ ਵੇਲੇ ਦੀ ਸਰਕਾਰ ਜਿੱਧਰ ਦੀ ਹਮਲਾ ਕਰਦੀ ਹੈ ਤਾਂ ਉਹਦਾ ਟੱਕਰਾ ਕਰ ਲਈ ਆਪਾਂ ਤਿਆਰ ਕਰੀਏ ਇਹ ਮੇਰੀ ਅਪੀਲ ਨੂੰ ਪੰਜਾਬੀ ਉਹ ਪ੍ਰਵਾਨ ਕਰੋਗੇ ਘਰਾਂ ਚੋਂ ਉੱਠ ਕੇ ਸੜਕਾਂ ਤੇ ਆਈਏ ਸੜਕਾਂ ਤੇ ਆਪਾਂ ਜੇ ਖਨੌਰੀ ਆ ਜੰਨੇ ਆ ਫਿਰ ਤਾਕਤ ਨਹੀਂ ਸਰਕਾਰ ਸਾਡੀਆਂ ਮੰਗਾਂ ਨਾ ਮੰਨੇ ਮੇਰੇ ਨਾਲ ਸਾਰੀ ਜਿਹੜੀ ਟੀਮ ਹੈ ਅ ਲਖਸਥਾਨਾ ਵੀ ਬੈਠੇ ਨੇ ਰਾਜ ਖਾਲਸਾ ਵੀ ਬੈਠਾ ਤਾਂ ਹੋਰ ਵੀ ਸਾਡੇ ਜਿਹੜੇ ਨੌਜਵਾਨ ਜੁੜੇ ਨੇ ਵੇਖੋ ਇਹਨਾਂ ਤੇ ਵੀ ਬਹੁਤ ਚਰਚਾ ਹੁੰਦੀ ਹੈ ਇਹਨਾਂ ਨੇ ਸਾਰੀ ਸਥਿਤੀ ਨੂੰ ਭਾਫ ਕੇ ਟੈਂਟ ਲਾ ਲਏ ਇੱਥੇ ਟੈਂਟ ਲਾ ਕੇ ਪਹਿਰਾ ਦੇ ਰਹੇ ਨੇ ਸਾਡੇ ਕਿਸਾਨਾਂ ਨਾਲ ਫਰਜ਼ ਪ੍ਰਭੂ ਆਪਣਾ ਬਣਦਾ ਜਿਹੜੇ ਸੀ ਕਹਿੰਦੇ ਵੀ ਸਾਡੀ ਖੇਤੀ ਲੁੱਟਣ ਨਹੀਂ ਦੇਣੀ ਸਾਡੀ ਖੇਤੀ ਦੀ ਰਾਖੀ ਲਈ ਇਹ ਨੌਜਵਾਨ ਅੱਜ ਡਟੇ ਹੋਏ ਨੇ ਇਹ ਸਵਾਲ ਜਾਂ ਸੁਣ ਕੇ ਵੀ ਸਾਨੂੰ ਬੜਾ ਮਹਿਸੂਸ ਹੁੰਦਾ ਸੀ ਮੇਰਾ ਧਰਨਿਆਂ ਤੇ ਮਜ਼ਾਰਾਂ ਤੇ ਬਜ਼ੁਰਗ ਦਿੰਦੇ ਆ ਨੌਜਵਾਨ ਨਹੀਂ ਦਿਸਦੇ ਅੱਜ ਪ੍ਰਭੂ ਬਜ਼ੁਰਗ ਤਾਂ ਟਰਾਲਜੀਆਂ ਤੇ ਬੈਠੇ ਆ ਨੌਜਵਾਨ ਇੱਥੇ ਬੈਠੇ ਨੇ ਆਪਾਂ ਆਈਏ ਜਿਨੇ ਆਪਾਂ ਕਰਜ਼ਾ ਚੜਾਇਆ ਸਾਡੇ ਨੌਜਵਾਨਾਂ ਨੇ ਤਾਂ ਚੜਾਇਆ ਨਹੀਂ ਲਿੰਮਟਾਂ ਤੇ ਗੂਠੇ ਤਾਂ ਅਸੀਂ ਲਾਏ ਨੇ ਬੈਂਕਾਂ ਤਾਂ ਜਮੀਨਾਂ ਕਹਿੰਦੇ ਅਸੀਂ ਕੀਤੀਆਂ ਇਹਨੂੰ ਲਾਉਣ ਲਈ ਫਿਰ ਇਹ ਲੜਨ ਆਪਾਂ ਆਈਏ ਜੀ ਆਪਾਂ ਤੋਂ ਕਰਦਾ ਜਿਹੜਾ ਤੈਨੂੰ ਲਾਈਏ ਮੇਰੀ ਅਪੀਲ ਹੈ ਅਸ ਖਾਲਸਾ ਜੀ ਵੀ 2 ਮਿੰਟ ਆਪਣੇ ਬੋਲ ਸ਼ਬਦ ਬਾਈ ਵੀ ਬੋਲਦੂਗਾ 2 ਮਿੰਟ 2 ਮਿੰਟ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਸੋ ਕਾਕਾ ਜੀ ਨੇ ਤੁਹਾਨੂੰ ਜਿਹੜੀ ਅਪੀਲ ਕੀਤੀ ਹੈ ਭਰਾਵੋ ਆ ਜਾਓ ਹੁਣ ਘਰਾਂ ਚ ਬੈਠਣ ਦਾ ਵੇਲਾ ਹੈ ਨਹੀਂ ਬਾਅਦ ਦੇ ਵਿੱਚ ਭੋਗਾਂ ਤੇ ਇਕੱਠ ਕਰਨਾ ਬਾਅਦ ਦੇ ਵਿੱਚ ਸਨਾਂਝਲੀਆਂ ਦੇਣੀਆਂ ਉਹਦਾ ਕੋਈ ਫਾਇਦਾ ਨਹੀਂ ਜਿਉਂਦੇ ਬੰਦੇ ਦਾ ਆਪਾਂ ਜਿੰਨਾ ਸਾਹ ਦੇ ਲਾਂਗੇ ਬਾਈ ਓਨੀ ਫਾਇਦਾ ਸੋ ਆਓ ਪ੍ਰਸ਼ਾਸਨ ਆਪਦੀਆਂ ਤਿਆਰੀਆਂ ਕਰੀ ਖੜਾ ਸੋ ਆਪਾਂ ਵੀ ਬਾਈ ਨੌਜਵਾਨਾਂ ਨੂੰ ਆ ਕੇ ਆਪਣੀਆਂ ਤਿਆਰੀਆਂ ਕਰੀਏ ਸੋ ਇਹਨਾਂ ਬਜ਼ੁਰਗਾਂ ਦਾ ਸਾਥ ਆਪਾਂ ਨੂੰ ਦੇਣਾ ਹੀ ਪੈਣਾ ਜੇ ਨਾ ਦਿੱਤਾ ਤੇ ਫਿਰ ਆਉਣ ਵਾਲਾ ਸਮਾਂ ਚੰਗਾ ਨਹੀਂ ਹੋਣਾ ਸੋ ਆਜੋ ਆਪਾਂ ਵੱਡੀ ਗਿਣਤੀ ਦੇ ਵਿੱਚ ਹੁਣ ਪਿੰਡਾਂ ਤੋਂ ਨਿਕਲ ਕੇ ਹੰਬੜਾ ਮਾਰੀਏ ਤੇ ਮੋਰਚਾ ਹੁਣ ਸਿਖਰਾਂ 'ਤੇ ਹੈ ਜੇ ਆਪਾਂ ਅਗਲੇ 2-4 ਦਿਨਾਂ ਦੇ ਵਿੱਚ ਵੱਡਾ ਇਕੱਠ ਦਿਖਾ ਦਈਏ ਨਾ ਇੱਥੇ ਤਾਂ ਮੋਦੀ ਸਰਕਾਰ ਨੇ ਕੰਬ ਜਾਣਾ ਤੇ ਆਪਾਂ ਮੋਰਚਾ ਜਿੱਤ ਕੇ ਘਰਾਂ ਨੂੰ ਚਲੇ ਜਾਣਾ ਸੋ ਵੱਡੀ ਗਿਣਤੀ ਦੇ ਵਿੱਚ ਬਾਈ ਵੱਧ ਤੋਂ ਵੱਧ ਖਨੌਰੀ ਮੋਰਚੇ 'ਤੇ ਹਾਜ਼ਰੀਆਂ ਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬੀਓ ਹੁਣ ਘਰਾਂ 'ਚ ਬੈਠੇ ਡੱਲੇਵਾਲ ਸਾਹਿਬ ਦੀ ਮੌਤ ਨੂੰ ਨਾੜੀ ਕੋ ਸੋਨੂ ਖਨੌਰੀ ੜੀਕਦਾ ਹੁਣੀ ਇੱਥੇ ਅੱਧਾ ਘੰਟਾ ਪਹਿਲਾਂ ਸਪੈਸ਼ਲ ਡੀਜੀਪੀ ਜਿਹੜੇ ਸੁਖਲਾ ਜੀ ਆਕੇ ਗਏ ਨੇ ਨਾਲ ਹੋਰ ਅਧਿਕਾਰੀ ਆਕੇ ਗਏ ਨੇ ਨਾਲ ਸੀਆਈਡੀ ਤੁਰੀ ਫਿਰਦੀ ਆ ਲਗਾਤਾਰ ਦਰਸਲ ਦੇ ਵਿੱਚੋਂ ਸਾਰਾ ਭੰਪ ਰਹੇ ਆ ਵੀ ਕਿੰਨੀਆਂ ਕ ਤਿਆਰੀਆਂ ਨੇ ਉਹ ਜੋ ਸੁਪਰੀਮ ਕੋਰਟ ਆ ਜਿਵੇਂ ਕਾਕਾ ਸਿੰਘ ਕੋੜੇ ਨੇ ਦੱਸਿਆ ਵੀ ਜੋ ਸੁਪਰੀਮ ਕੋਰਟ ਰਾਹੀਂ ਵੀ ਸਾਨੂੰ ਘੇਰਨ ਦੀ ਤਿਆਰੀ ਹੈ ਤੇ ਇਥੋਂ ਚੱਕ ਕੇ ਲੈ ਜਾਣ ਦੀ ਵੀ ਤਿਆਰੀ ਹੈ ਤੁਹਾਨੂੰ ਇੱਕ ਗੱਲ ਦੱਸ ਦੇਣਾ ਆਪਾਂ ਜਿੱਤਿਆ ਹੋਇਆ ਮੋਰਚਾ ਇਹ ਮੋਰਚਾ ਜਿੱਤੀ ਬੈਠੇ ਆਪਾਂ ਜੇ ਇਥੋਂ ਡਲੇਰ ਸਾਹਿਬ ਨੂੰ ਚੱਕ ਕੇ ਲੈ ਗਿਆ ਆਪਾਂ ਜਿੱਤਿਆ ਜਤਾਇਆ ਮੋਰਚਾ ਹਾਰ ਜਾਣਾ ਇਹ ਸਾਡੇ ਮੂੰਹ ਤੇ ਬਹੁਤ ਵੱਡੀ ਚਪੇੜ ਹੋਣੀ ਆ ਪੰਜਾਬੀਆਂ ਦੇ ਬਹੁਤ ਵੱਡੀ ਲਾਹਨਤ ਹੋਣੀ ਆ ਕਿ ਅਸੀਂ ਆਪਣੇ ਆਗੂ ਨੂੰ ਉਸ ਤਰੀਕੇ ਨਾਲ ਅਸੀਂ ਬਚਾ ਨਹੀਂ ਸਕੀ ਸਾਡਾ ਫਰਜ਼ ਬਣਦਾ ਬਿਲਕੁਲ ਕਾਕਾ ਸਿੰਘ ਨੇ ਕਿਹਾ ਕਿ ਲੋਕਾਂ ਦੇ ਸ਼ਿਕਵੇ ਸੀਗੇ ਵੀ ਲੀਡਰਾਂ ਲੋਕਾਂ ਨੂੰ ਅੱਗੇ ਕਰ ਦਿੰਦੇ ਤੇ ਲੀਡਰ ਪਿੱਛੇ ਰਹਿੰਦੇ ਆ ਹੁਣ ਥੋੜਾ ਲੀਡਰ ਬੈਠਾ ਹੁਣ ਤਾਂ ਉਹਦਾ ਕੋਈ ਮਕਸਦ ਨਹੀਂ ਰਹਿ ਗਿਆ ਜਿਹਦਾ ਪਤਾ ਨਹੀਂ ਪਲਦਾ ਨਹੀਂ ਪਤਾ ਵੀ ਕੀ ਵਾਪਰ ਜਾਣਾ ਮਗਰੋਂ ਫਿਰ ਕੋਈ ਫਾਇਦਾ ਨਹੀਂ ਵੀ ਅਸੀਂ ਉੱਥੇ ਚੱਲ ਗਏ ਜੀ ਇੱਥੇ ਆ ਗਏ ਜੀ ਹੁਣ ਤੁਹਾਨੂੰ ਬੇਨਤੀ ਆ ਇੱਕ ਇੱਕ ਟਰਾਲੀ ਦੀ ਬੇਨਤੀ ਕੀਤੀ ਵੀ ਇੱਕ ਇੱਕ ਟਰਾਲੀ ਇੱਕ ਪਿੰਡ ਚੋਂ ਨਿਕਲ ਆਵੇ 5 ਦਿਨ 4 ਦਿਨ ਇੱਥੇ ਲਗਾਤਾਰ ਲਵਾ ਕੇ ਆਪਣੀਆਂ ਹਾਜ਼ਰੀਆਂ ਉਹ ਤੋਂ ਬਾਅਦ ਪਾਪਸ ਜਾ ਕੇ ਫੇਰ ਅਗਲੀਆਂ ਟਰਾਲੀਆਂ ਆਉਣ ਰਾਤ ਨੂੰ ਅਪੀਲ ਕਰਦੇ ਆ ਜਿੰਨੇ ਭਰਾ ਜਿੰਨੀਆਂ ਸਾਡੀਆਂ ਮਾਵਾ ਤੁਹਾਨੂੰ ਦਿਖਾਉਂਦੇ ਆ ਤੇ ਸਾਰੇ ਮਰਜੀ ਬੜੇ ਬੈਠੇ ਆ ਉਹ ਬੰਦਾਲ ਚ ਮੈਂ ਲੈ ਕੇ ਚੱਲਦਾ ਖੜੇ ਹੋ ਕੇ ਜਾ ਮੈਂ ਆਜੂ ਆਜੂ ਲੈ ਕੇ ਚੱਲਦੇ ਆ ਸੁਣੋ ਬਲੇਸ ਸਿੰਘ ਸਰਸਾ ਜਿਹੜੇ ਹਵੇਸ਼ਾ ਸਿੰਘੂ ਬਾਰਡਰ ਦਿੱਲੀ ਦੇ ਉੱਤੇ ਰਾਤ ਨੂੰ ਬੜਾ ਕੁਝ ਛੜਦੇ ਰਹੇ ਨੇ ਬੰਦੇ ਬੰਦੇ ਬਾਹਰ ਦੇ ਖਾ ਸਹੀ ਕੀ ਹਾਲ ਅਸੀਂ ਕਹਿਣਾ ਚਾਹੁੰਦੇ ਆ ਜਸਾ ਨੂੰ ਕਹਿਣਾ ਚਾਹੁੰਦੇ ਆ ਵੀ ਇਹ ਡੱਲਿਆ ਸਾਧ ਸੇਧ ਦਾ ਇੰਨਾ ਫਿਕਰਾ ਜਸਾ ਤਾਂ ਸਾਡੀਆਂ ਮੰਗਾਂ ਤੁਸੀਂ ਸੁਪਰੀਮ ਕੋਰਟ ਕਹਿ ਕੇ ਪਾਰਲੀਮੈਂਟ ਦੇ ਵਿੱਚ ਜਿਹੜੀ ਬਹਿਸ ਹੋਣੀ ਆ ਉਹਨਾਂ ਮੁੱਦਿਆਂ ਦੇ ਉੱਤੇ ਉਹੀ ਕਰਾ ਦਿਓ ਪਾਰਲੀਮੈਂਟ ਦੇ ਵਿੱਚੋਂ ਮੰਗਾਂ ਜਿਹੜੀਆਂ ਸ਼ਾਸਨ ਚੱਲ ਰਿਹਾ ਮੰਨ ਜਾਣ ਤਾਂ ਮਸਲਾ ਕੋਈ ਬਾਹਲਾ ਵੱਡਾ ਨਹੀਂ ਹੈਗਾ ਵੱਡਾ ਦਿਲ ਦਿਖਾਉਣਾ ਚਾਹੀਦਾ ਵੱਡਾ ਜਿਗਰਾ ਕਰਨਾ ਚਾਹੀਦਾ ਸਰਕਾਰ ਨੂੰ ਨਾ ਕਿ ਸਾਨੂੰ ਤੁਸੀਂ ਘੇਰਨ ਦੀ بجائے ਕੁੱਟਣ ਦੀ بجائے ਮਾਰਨ ਦੀ ਕੁੱਟਣ ਦੱਬਣ ਦੀ بجائے ਤੁਸੀਂ ਸਾਰਾ ਦਾਅ ਵੀ ਲੋਕਾਂ ਦੇ ਪਾ ਰਹੇ ਆ ਸੋ ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਸੂਰਾ ਸੋ ਪਹਿਚਾਨੀਆਂ ਜੋ ਲੜੈ ਦੀਨ ਕੇ ਹੇਤ ਪੁਰਜਾ ਪੁਰਜਾ ਕਟਮਰੇ ਕਾਹੂ ਨਾ ਛਾੜੇ ਖੇਤ ਆਸੀ ਹੁਣ ਆਪਣੇ ਖੇਤ ਨਹੀਂ ਛੱਡਣੇ ਸਾਡੇ ਖੇਤ ਖੋਣ ਨੂੰ ਆ ਗਏ ਸਾਡੀ ਧਰਤੀ ਖੋਣ ਨੂੰ ਆ ਗਏ ਹੁਣ ਅਸੀਂ ਆਪਣੇ ਖੇਤ ਆਪਣੀ ਧਰਤੀ ਆਪਣੀਆਂ ਨਸਲਾਂ ਆਪਣੀ ਹੋਂਦ ਨੂੰ ਕਿਵੇਂ ਬਚਾਉਣਾ ਪੰਜਾਬੀਓ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਲੈ ਵੀ ਸਾਰੇ ਜਕਾਰਾ ਛੱਡਾਂਗੇ ਹੁਣ ਸਾਰਿਆਂ ਨੂੰ ਆਵਾਜ਼ ਆ ਪੰਜਾਬੀਆਂ ਨੂੰ ਇਥੇ ਮਾਰੋ ਤੇ ਸਾਰੇ ਇਕੱਠੇ ਹੋ ਕੇ ਕਿ ਸਾਰੇ ਪੰਜਾਬੀਆਂ ਨੂੰ ਇੱਥੇ ਹੁਣ ਪਿੰਡਾਂ ਦੇ ਵਿੱਚੋਂ ਨਿਕਲ ਕੇ ਟਰਾਲੀਆਂ ਭਰ ਕੇ ਗੱਡੀਆਂ ਭਰ ਕੇ ਕੱਲਾ ਦਿਨੇ ਨਾ ਆਏ ਵੀ ਦਿਨੇ ਆ ਕੇ ਆਪਾਂ ਇਥੇ ਮਾੜਾ ਮੋਟਾ ਬੋਲ ਕੇ ਜਾਂ ਸ਼ਕਲ ਦਿਖਾ ਕੇ ਤੁਰ ਕੇ ਇੱਥੇ ਰਾਤ ਨੂੰ ਪਹਿਰੇ ਹੀ ਲੋੜ ਹੈ ਲੋਕਡਿਕਲ ਰਾਤ ਨੂੰ ਲੋੜ ਆ ਰਾਤ ਨੂੰ ਕਿਸੇ ਵੇਲੇ ਵੀ ਇਹ ਧੜਾਂ ਲੈ ਕੇ ਚੜ ਸਕਦੇ ਸਾਡੇ ਤੇ ਆ ਕੇ ਲੈ ਬੁਲੰਦ ਆਵਾਜ਼ ਦੇ ਵਿੱਚ ਜਕਾਰਾ ਛੱਡਾਂਗੇ ਤੇ ਪੰਜਾਬੀਆਂ ਨੂੰ ਮਾਰਾਂਗੇ ਹਾਕ ਵੀ ਆਜੋ ਪੰਜਾਬੀ ਹੁਣ ਮੋਰਚਾ ਤੁਹਾਨੂੰ ਢੀਕਦਾ ਵੋਲੇ ਸਾ ਇੱਕ ਵਾਰੀ ਫਤਿਹ ਨਿਰ ਤੋਂ ਪਹਿਲਾਂ ਕਾਕਾ ਸਿੰਘ ਕੋਟੜਾ ਤੇ ਲੱਖਾ ਸਿੰਘ ਸਧਾਨਾ ਨੇ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕੀਤੀ ਹੈ ਕਿ ਇਸ ਦਿਨ ਦੇ ਉੱਤੇ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੇਂਦਰ ਸਰਕਾਰ ਵੱਲੋਂ ਮੰਗਾਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ 26 ਨਵੰਬਰ ਤੋਂ ਲਗਾਤਾਰ ਉਹ ਮਰਮਰਤੇ ਬੈਠੇ ਨੇ ਤੇ ਅੱਜ ਤੱਕ ਉਹਨਾਂ ਨੇ ਨਾ ਦਵਾਈ ਲਈ ਆ ਤੇ ਨਾ ਕੋਈ ਅੰਦਾਜ਼ਾ ਦਾਣਾ ਮਿਲਦਾ ਪਰ ਇਸ ਸਮੇਂ ਤੇ ਹਾਲਾਤ ਇਹ ਬੜੇ ਹੋਏ ਨੇ ਕਿ ਕਿਸੇ ਵੀ ਟਾਈਮ ਦੇ ਉੱਤੇ ਉਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਚੁੱਕਿਆ ਜਾ ਸਕਦਾ ਹੈ ਕਿਉਂਕਿ ਪੰਜਾਬ ਪੁਲਿਸ ਜਿਹੜੀ ਆ ਉਹ ਕੇਂਦਰ ਦੇ ਇਸ਼ਾਰਿਆਂ ਤੇ ਪਹਿਲਾਂ ਵੀ ਲੱਗੀ ਸੀ ਤੇ ਹੁਣ ਵੀ ਕਦੇ ਵੀ ਔਰ ਇਹ ਨੂੰ ਨਾ ਇਧਰ ਹਰਿਆਣਾ ਵੀ ਆ ਹੋ ਸਕਦਾ ਕਿ ਤੁਮੇ ਸਰਕਾਰਾਂ ਜਿਹੜੀਆਂ ਨੇ ਇੱਥੋਂ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਚੁੱਕੇ ਲੈ ਜਾਣ ਤੇ ਤੁਹਾਨੂੰ ਇੱਕ ਬੇਨਤੀ ਆ ਕਿ ਇਹ ਉਹਦਾ ਵਿਹਿੰਨਾ ਯਾਦ ਕਰੋ ਜਿਹੜਾ ਆਪਣੇ ਇਤਿਹਾਸ ਨੂੰ ਜਿਵੇਂ ਸਮੇਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦਾ ਕਿਰਾਾ ਛੱਡਦੇ ਨੇ ਤੇ ਪਰਿਵਾਰ ਜਿਹੜਾ ਸਾਰਾ ਵਿਛੜ ਜਾਂਦਾ ਜਿਸ ਤਰ੍ਹਾਂ ਕਿ ਵੱਡੇ ਸਾਹਿਬਜ਼ਾਦੇ ਜੱਗ ਦੇ ਮੈਦਾਨ 'ਚ ਸ਼ਹੀਦ ਹੁੰਦੇ ਨੇ ਛੋਟੇ ਸਾਹਿਬਜ਼ਾਦੇ ਨੀਂਦ ਦੇ ਵਿੱਚ ਚੜੇ ਜਾਂਦੇ ਨੇ ਪਰ ਇੱਕ ਸਵਾਲ ਹੈ ਮੇਰਾ ਜੇਕਰ ਉਸ ਟਾਈਮ ਦੇ ਉੱਤੇ ਛੋਟੇ ਸਾਹਿਬਜ਼ਾਦੇ ਸ਼ਹਾ ਸ਼ਹੀਦ ਸਹਾਦਤ ਨਾ ਦਿੰਦੇ ਕੀ ਅੱਜ ਸਾਡੇ ਵਿੱਚ ਹੋਣਾ ਸੀ جواب ملے گا ਨਹੀਂ ਤੇ ਫਿਰ ਹੁਣ ਰਹੀ ਦੁਨੀਆ ਤੱਕ ਉਹ ਸਹਬਜ਼ਾਦੇ ਏਸੇ ਹੀ ਉਮਰਾਂ ਚ ਰਹਿਣਗੇ ਸੋ ਯਾਰ ਤੁਸੀਂ ਉਹਨਾਂ ਦੇ ਵਾਰਸ ਜੇ ਘਰਾਂ ਚ ਬੈਠੇ ਹੋ ਤੁਹਾਨੂੰ ਬੇਨਤੀ ਆ ਵੀ ਆ ਜਾਓ ਇੱਕ ਇੱਕ ਟਰਾਲੀ ਪੰਜਾਬ ਚੋਂ ਇੱਕ ਇੱਕ ਪਿੰਡ ਦੇ ਚੋਂ ਇੱਕ ਇੱਕ ਟਰਾਲੀ ਲੈ ਕੇ ਆ ਜਾਓ ਹੁਣ ਤਾਂ ਵੇਲਾ ਟਾਈਮ ਆ ਹੁਣ ਤਾਂ ਨਾ ਕਣਕ ਦੀ ਬਜਾਈ ਆ ਨਾ ਝੋਨੇ ਦੀ ਕਟਾਈ ਆ ਨਾ ਕੋਈ ਇੱਥੇ ਇਸ ਸਮੇਂ ਤੇ ਨਰਮੇ ਦੀ ਚੁਗਾਈ ਆ ਹੁਣ ਤਾਂ ਵੇਲੇ ਜੇ ਤੇ ਆਜੋ ਉਹ ਨਾ ਇੱਕ ਤਾਂ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਸਮਰਪਿਤ ਆ ਜਿਹੜਾ ਅਗਲਾ ਹਫਤਾ ਉਹਨਾਂ ਨੂੰ ਸਮਰਪਿਤ ਐਸੇ ਹੀ ਮੋਰਚੇ ਦੇ ਉੱਤੇ ਸ਼ਹੀਦੀ ਸਮਾਗਮ ਜਿਹੜੇ ਨੇ ਉਹ ਹੋ ਰਹੇ ਨੇ ਰਜਾਨਾ ਇੱਥੇ ਢਾਡੀ ਕੀਰਤਨ ਸਵੇਰੇ ਵੀ ਇੱਕ ਢਾਡੀ ਜੱਥਾ ਬੀਬੀ ਸਕਮਾਨਪੁਰ ਜੋ ਕਿ ਮਸ਼ਹੂਰ ਢਾਡੀ ਜੱਥਾ ਉਹ ਸਵੇਰੇ ਇੱਥੇ ਆ ਰਹੇ ਨੇ ਇਸੇ ਤਰ੍ਹਾਂ ਕੀਰਤਨੀ ਜੱਥੇ ਆ ਰਹੇ ਨੇ ਆਹ ਉਹਨਾਂ ਨਾਲੇ ਪੁੰਨ ਤੇ ਨਾਲੇ ਪਲੀਆਂ ਨਾਲੇ ਤੇ ਆਪਣੇ ਜਿਹੜੇ ਮਸਲੇ ਨੇ ਉਹ ਹੱਲ ਕਰਾਵਾਂਗੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੇ ਚਾਹੁੰਦੇ ਹੋ ਕਿ ਉਹਦੀ ਜ਼ਿੰਦਗੀ ਜਿਹੜੀ ਆ ਜ਼ਰੂਰੀ ਆ ਤੇ ਪਰ ਉਹ ਜ਼ਿੰਦਗੀ ਤਾਂ ਹੀ ਬਚੇਗੀ ਜੇ ਮੋਰਚਾ ਫਤਿਹ ਹੋਵੇਗਾ ਮੋਰਚਾ ਫਤਿਹ ਕਿਵੇਂ ਹੋਏਗਾ ਜੇ ਅਸੀਂ ਇੱਥੇ ਕੱਟ ਕਰਾਂਗੇ ਆ ਵਦ ਤੋਂ ਵਦ ਪਿੰਡਾਂ ਦੇ ਵਿੱਚੋਂ ਆਪੋ ਆਪਣੀਆਂ ਟਰਾਲੀਆਂ ਲੈ ਕੇ ਇੱਥੇ ਪਹੁੰਚੋ ਪਹੁੰਚ ਕੇ ਇਸ ਮੋਰਚੇ ਦੇ ਵਿੱਚ ਸਮੂਲਿਤ ਕਰਕੇ ਤੇ ਆਪਣਾ ਯੋਗਦਾਨ ਇਸ ਮੋਰਚੇ 'ਚ ਪਾਓ ਤਾਂ ਕਿ ਆਉਣ ਵਾਲੀਆਂ ਨਸਲਾਂ ਸਾਡਾ ਵੀ ਜਿਹੜਾ ਇਤਿਹਾਸ ਆ ਇਹ ਹੁਣ ਪਹਿਲੀਆਂ ਤੇ ਕੋਈ ਕੋਈ ਫਿਲਮਾਂ ਨਹੀਂ ਸੀ ਕੋਈ ਉਦੋਂ ਵੀਡੀਓ ਨਹੀਂ ਸੀ ਹੁਣ ਤਾਂ ਯਾਰ ਇੱਕ ਇੱਕ ਬੰਦਾ ਆਉਂਦਾ ਉਹਦਾ ਵੀ ਛੜਾਓ ਉਹਦੀ ਵੀਡੀਓ ਬਣਦੀ ਆ ਉਹਦੀਆਂ ਫੋਟੋਆਂ ਨੇ ਸੋ ਤੁਹਾਡਾ ਇਤਿਹਾਸ ਦੇ ਵਿੱਚ ਕਿ ਨਾਂ ਰਹੇਗਾ ਕਿ ਸਾਡੇ ਵੱਡ ਵਡੇਰਿਆਂ ਨੇ ਆਪਣੇ ਇਤਿਹਾਸ ਨੂੰ ਜਿੰਨਾ ਰੱਖਦਿਆ ਹੋਇਆ ਪੂਰੇ ਪੰਜਾਬ ਹੀ ਨਹੀਂ ਭਾਰਤ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਮਰ ਤੇ ਬੈਠੇ ਤੇ ਪਿੱਛੋਂ ਪੰਜਾਬ ਹਰਿਆਣਾ ਯੂਪੀ ਪੂਰੇ ਭਾਰਤ ਦੇ ਲੋਕਾਂ ਨੇ ਭਾਵੇਂ ਥੋੜਾ-ਥੋੜੀ ਆੜਿਆ ਇੱਥੇ ਅਰुण सिन्हा ਜੀ ਬਿਹਾਰ ਤੋਂ ਲਗਾਤਾਰ 26 ਨਵੰਬਰ ਤੋਂ ਬੈਠੇ ਨੇ ਸੋ ਸਾਰਿਆਂ ਦਾ ਇਤਿਹਾਸ ਦੇ ਵਿੱਚ ਨਾ ਆਏਗਾ ਆਓ ਭਾਈ ਭਾ ਇੱਥੇ ਮਹੀਰਾ ਘੱਟ ਕੇ ਖਨੌਰੀ ਮੋਰਚੇ ਤੇ ਪਹੁੰਚੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਉਂਕਿ ਮੈਂ ਇੱਕ ਮੈਂ ਜਿਹੜੇ ਭਲੇਖਾ ਤੇ ਭਰਮਪਾਲੀ ਬੈਠੇ ਨੇ ਸਾਡੇ ਲੋਕ ਵੀ ਕਾਲੇ ਕਾਨੂੰਨ ਰੱਦ ਹੋ ਗਏ ਅਗਲਿਆਂ ਨੇ ਖੇਤੀਬਾੜੀ ਦੀ ਉਹ ਨੀਤੀਓ ਖਰੜਾ ਤਿਆਰ ਕਰਕੇ ਸੋਡੇ ਦੇ ਲਾਗੂ ਕਰਤਾ ਉਹ ਲੈ ਆਏ ਤੁਹਾਡਾ ਕਾਨੂੰਨ ਉਹ ਐ ਸਿੱਧਾ ਫੜਨ ਦੀ ਬਜਾਏ ਆਏ ਮੋੜ ਕੇ ਫੜ ਲਿਆ ਉਹੀ ਕਾਨੂੰਨ ਲਾਗੂ ਕਰਨ ਦੀ ਤਿਆਰੀ ਕਰ ਲਈ ਐਤ ਕਿ ਤੁਹਾਡਾ ਝੋਨਾ ਮੰਡੀਆਂ 'ਚ ਰੁਲਿਆ ਕਮਾਂਟਲ ਮਗਰ 10-10 ਕਿਲੋ ਦੀ ਕਾਰਟ ਘਟਾ ਕੇ ਉਹ ਸੱਜਣਾਂ ਸਿੱਟ ਕੇ ਆਏ ਹੋ ਡੀਏਪੀ ਸੋਨੂ ਨੇ ਮਿਲਿਆ ਕੰਡ ਤੁਹਾਡੀ ਚੱਕੀ ਜਾਊ ਜਾਂ ਨਹੀਂ ਕੋਈ ਭਰੋਸਾ ਨਹੀਂ ਉਹ ਲਾਗੂ ਹੋ ਗਏ ਅਗਲੇ ਨਾਲ ਤੁਹਾਡਾ ਮੰਡੀਆਂ ਦਾ ਢਾਂਚਾ ਤਬਾਹ ਕਰਨਾ ਖਤਮ ਕਰਨਾ ਸੋਨੂੰ ਪ੍ਰਾਈਵੇਟ ਕਰਾਣਾ ਕੋਲੇ ਕਰਫਟੜਾ ਕੋਲੇ ਸੋਨੂੰ ਕਿਵੇਂ ਵੇਚਣਾ ਉਹ ਸਾਰਾ ਤਿਆਰੀਆਂ ਹੋ ਗਈਆਂ ਇਹ ਭੁੰਨ ਜੋ ਭਲੇਖੇ ਜਿਨਾ ਬੈਠੇ ਲੋ ਵੀ ਨਹੀਂ ਇਹਦਾ ਰੱਦ ਕਰ ਲਈ ਆਪਾਂ ਨੂੰ ਹੁਣ ਲੜਨ ਦੀ ਕੀ ਲੋੜ ਐ ਐਵੇਂ ਨਹੀਂ ਬੈਠੇ ਮਰਨ ਵਰਤ ਤੇ ਉਹ ਚੜੇ ਤੁਰੇ ਆਉਂਦੇ ਆ ਤੇ ਆਪਾਂ ਘਰਾਂ 'ਚ ਬਲੇ ਬੈਠੇ ਆ ਕਿੱਥੇ ਕਿੱਥੇ ਸਾਡਾ ਕੀ ਕੀ ਨਹੀਂ ਹੋ ਰਿਹਾ ਪਾਣੀਆ ਸਾਡਿਆਂ ਯਾਰ ਪਾਤੀ ਜ਼ਮੀਨਾਂ ਸਾਡੀਆਂ ਖੋਣ ਨੂੰ ਆ ਗਏ ਰੋਜ਼ਗਾਰ ਕੁੱਤੇ ਸਾਡੇ ਖੋਲੇ ਆ ਜਿਹੜਾ ਗਰੀਬ ਆਪਾਂ ਕਹਿੰਦੇ ਕੱਲਾ ਕਿਸਾਨ ਬੈਠਾ ਲੜਦਾ ਕੱਲੀ ਐਮਐਸਪੀ ਦੀ ਮੰਗ ਐ ਭਲੇਖੇ ਜਨਾਰੇ ਉਹ ਕੱਲੀ ਐਮਐਸਪੀ ਨਹੀਂ ਇਹਦੇ ਵਿੱਚ ਨਰੇਗਾ ਦੀ ਜਿਹੜੀ ਦਿਹਾੜੀ ਐ 700 ਰੁਪਿਆ ਕਰਨ ਦੀ ਮੰਗ ਐ ਨਰੇਗਾ ਦਾ ਕੰਮ ਜਿਹੜਾ ਸਾਲ ਦੇ ਵਿੱਚ 200 ਦਿਨ ਦਾ ਕਰਨ ਦੀ ਮੰਗ ਹੈ ਇਹਦੇ ਵਿੱਚ ਜਿਹੜੇ ਸਾਡੇ ਛੋਟੇ ਦੁਕਾਨਦਾਰ ਨੇ ਸ਼ਹਿਰਾਂ ਵਾਲੇ ਉਹ ਵੀ ਤਾਂ ਖਤਮ ਹੋ ਗਏ ਆ ਵੱਡੇ ਵੱਡੇ ਮਾਲ ਖੁੱਲ ਗਏ ਸਾਰਾ ਬਾਜ਼ਾਰ ਖਤਮ ਕਰਤਾ ਇਹਨਾਂ ਮੋਲਾਂ ਨੇ ਸੋ ਇਸ ਕਰਕੇ ਪੜਾਵੋ ਇਹ ਲੜਾਈ ਜਿਹੜਾ ਇਨਸਾਨ ਹੈ ਦੁਨੀਆ ਦੇ ਪੈਦਾ ਹੋਇਆ ਧਰਤੀ ਤੇ ਸਾਹ ਲੈਂਦਾ ਰੋਟੀ ਖਾਂਦਾ ਉਹਦੀ ਲੜਾਈ ਹੈ ਜਜੀਤ ਸਿੰਘ ਡੱਲੇਵਾਲ ਇਕੱਲੇ ਭਾਰਤ ਦੀ ਨਹੀਂ ਪੰਜਾਬ ਅਗਵਾਈ ਕਰ ਰਿਹਾ ਅੱਜ ਕੱਲੇ ਭਾਰਤ ਲਈ ਨਹੀਂ ਬੈਠੇ ਪੂਰੀ ਦੁਨੀਆ ਦੇ ਵਿੱਚ ਇੰਗਲੈਂਡ ਦੇ ਵੱਡੇ ਪ੍ਰਦਰਸ਼ਨ ਹੋਏ ਜੁਨਨ ਦੇ ਵਿੱਚ ਯੂਰਪ ਦੇ ਵਿੱਚ ਕਿਸਾਨ ਸੜਕਾਂ ਤੇ ਐ ਸੋ ਪੂਰੀ ਦੁਨੀਆ ਦੇ ਵਿੱਚ ਇਹ ਦੇਖ ਰਿਆ ਪੂਰੀ ਦੁਨੀਆ ਪੰਜਾਬੀਓ ਸੋਡੇ ਵੱਲ ਦੇਖ ਰਹੀ ਆ ਪੂਰਾ ਭਾਰਤ ਸੋਡੇ ਵੱਲ ਦੇਖ ਰਿਹਾ ਤੇ ਇਸ ਕੋਈ ਸ਼ੱਕ ਨਹੀਂ ਕਿ ਪੂਰੇ ਭਾਰਤ ਦੀ ਲੜਾਈ ਪੰਜਾਬ ਪਹਿਲ ਦੇ ਆਧਾਰ ਤੇ ਮੋਰੀ ਹੋ ਕੇ ਲੜ ਰਿਹਾ ਨਾਲ ਹਰਿਆਣਾ ਤੇ ਹੋਰ ਸੂਬੇ ਵੀ ਖੜੇ ਆ ਕੇ ਸੋ ਆਓ ਮੇਰਾ ਵੀਰ ਹੁਣ ਕਹਾਂ ਚ ਬੈਠ ਕੇ ਜਾਂਾਂ ਚ ਬੈਠਣ ਦਾ ਵੇਲਾ ਨਹੀਂ ਹੈਗਾ ਆਜੋ ਆਪਾਂ ਫੱਦੇਗੜ੍ਹ ਸਾਹਿਬ ਸਰਹੰਦਰੇ ਵਿੱਚ ਜੋੜ ਮੇਲ ਸਾਹ ਜਦਾਂ ਅਸ਼ੀਦੀ ਦੇ ਆਣਾ ਉੱਥੇ ਵੀ ਅਸੀਂ ਜਾਣਾ ਉਧਰ ਵੀ ਜਰੂਰ ਜਾਓ ਪਰ ਉਸ ਤੋਂ ਨਾਲ ਦੀ ਨਾਲ ਇਧਰ ਨੂੰ ਮੋੜੇ ਪਾ ਲੋ ਤੇ ਇੱਥੇ ਬਾਰੀਆਂ ਬੰਦ ਕੇ ਪਹੁੰਚੋ ਕਬਰਵਾ ਹਾਂ ਹਾਂ ਚੜ੍ਹਦੀ ਕਲਾ ਦੀ ਅਰਦਾਸ ਦੋ ਬਲੇ ਗੁਰੂ ਘਰਾਂ ਦੇ ਵਿੱਚ ਗ੍ਰੰਤੀ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਚੜ੍ਹਦੀ ਕਲਾ ਦੀ ਅਰਦਾਸ ਮੋਰਚੇ ਦੀ ਜਿੱਤਰੋਂ ਦੀ ਅਰਦਾਸ ਕਰਿਆ ਕਰੋ ਲੋਕਾਂ ਨੂੰ ਅਪੀਲ ਕਰਿਆ ਕਰੋ ਵੀ ਭਾਈ ਚਲੋ ਉਧਰ ਨੂੰ ਬਾਰੀਆਂ ਬੰਦ ਕੇ ਜਿਵੇਂ ਆਪਾਂ 2020 ਦੇ ਵਿੱਚ ਆਪਾਂ ਕਰਦੇ ਸੀਗੇ ਕਵਰ ਵਾਲੇ ਦੀ ਆਪਾਂ ਗੱਲ ਕਰਦੇ ਆਂ ਮਨੂੜ ਦੇ ਕੋਲੇ 11500 ਏਕੜ ਉੱਥੇ ਅਕਵਾਇਰ ਕਰ ਰਹੇ ਆ ਥਲੋ ਪਟਾਸ ਮਿਲਿਆ ਕਹਿੰਦੇ ਉਹ ਸਾਨੂੰ ਕੀ ਮਿਲਣਾ ਕੱਖ ਵੀ ਨਹੀਂ ਮਿਲਣਾ 2-2000 ਫੁੱਟ ਡੂੰਗੀ ਮਿੱਟੀ ਪੱਟ ਦੇਣਗੇ ਤੇ ਉੱਥੇ ਜਿਹੜੀਆਂ ਬਿਮਾਰੀਆਂ ਫੈਲਣੀਆਂ ਲੋਕਾਂ ਨੂੰ ਉਹ ਅੱਡਾ ਸੋ ਇਹ ਇਹ ਲਗਾਤਾਰ ਹਮਲੇ ਹੋਣੇ ਆ ਜੇ ਆਪਾਂ ਅੱਜ ਅਹੀਂ ਬਹਿ ਕੇ ਵੀ ਸਾਨੂੰ ਤਾਂ ਲੋੜ ਨਹੀਂ ਤੇ 4 ਫਿਰੋ ਘਰੇ ਹੋਇਆ ਆਪਾਂ ਬਹੁਤ ਕੁਝ ਹੋਇਆ ਸ਼ੋਰ ਨਹੀਂ ਲੱਗਣ ਤੇ ਚੰਡੀਗੜ੍ਹ ਸਰਕਾਰ ਦਾ ਸ਼ੋਰ ਆਖ ਲਿਆ ਪਿੱਢੋਂ ਦਾ ਸ਼ੋਰ ਦਿਲਜੀਤ ਸਾਂਝ ਨਾਲ ਕੀ ਕੀਤਾ ਤੂੰ ਦੇਖ ਹੀ ਰਿਹਾ ਕਿਵੇਂ ਉਹਨੂੰ ਜਲੀਲ ਕੀਤਾ ਹੋਇਆ ਜੀਰਾ ਫੈਕਟਰੀ ਦੀ ਗੱਲ ਜੜੇ ਕਿੱਥੇ ਕਿੱਥੇ ਆਪਾਂ ਬਚਾਂਗੇ ਸਾਡੇ ਪਾਣੀਆਂ ਧਰਤੀ ਹਿੱਟਾਂ ਵੀ ਜ਼ਹਿਰਾ ਸਾਡੇ ਦਰਿਆਵਾਂ 'ਚ ਵੀ ਜ਼ਹਿਰਾ ਸਾਡੇ ਕੋਲ ਪਾਣੀ ਆਉਣ ਵਾਲੇ ਸਮੇਂ 'ਚ ਖਤਮ ਹੋਣ ਜਾ ਰਿਹਾ ਧਰਤੀ ਬੰਜਰ ਹੋਣ ਵਾਲ ਵੱਧ ਰਹੀ ਹੈ ਸੋ ਆਪਾਂ ਬਹੁਤ ਬੁਰੇ ਤਰ੍ਹਾਂ ਘਰੇ ਹੋਏ ਆ ਬਾਈ ਤੇ ਘਰਾਂ 'ਚ ਬੈਠੀ ਨੱਪੇ ਜਾਓਗੇ ਇੰਨੀ ਕਿ ਬੇਨਤੀ ਆ ਆਓ ਮੇਰਾ ਬਿਰਬਾਤ ਚੜ੍ਹ ਕੇ ਵੱਡੀ ਗਿਣਤੀ ਦੇ ਵਿੱਚ ਮੈਂ ਫੇਰ ਕਹਿਣਾ ਸਾਡੇ ਲੱਖ ਲਾਹਣ ਤ ਹੋਊਗੀ ਸਾਡੇ ਤੇ ਸਾਡੇ ਮੂੰਹ ਤੇ ਬਹੁਤ ਵੱਡੀ ਚਪੇੜ ਹੋਊਗੀ ਜੇ ਡੱਲਿਆਲ ਸਾਹਿਬ ਨੂੰ ਇੱਥੋਂ ਸਰਕਾਰ ਜਾਂ ਪ੍ਰਸ਼ਾਸਨ ਧੱਕੇ ਨਾਲ ਚੱਕ ਕੇ ਲੈ ਜਾਂਦਾ ਆਓ ਆਪਾਂ ਇਸ ਜ਼ਬਰਦਸਤ ਮੁਕਾਬਲਾ ਸਬਰ ਨਾ ਕਰਨਾ ਏਕੇ ਨਾ ਕੱਢਣਾ ਹਿੰੜਤਾ ਨਾ ਕਰਨਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਬਤੇ ਆ ਬੰਦੇ ਆ ਤਾਂ ਦੋ ਬੰਦੇ ਸੌਜੋ ਬਾਕੀ ਜਾਗਦੀ ਰਹੋ ਵਾਰੀ ਵਾਰੀ ਦਾ ਸੌਜੋ ਦੋ ਦੋ ਘੰਟੇ ਅੱਖ ਲੈ ਲਓ ਬਾਹਰ ਟਾਈਮ ਨਹੀਂ ਆਪਾਂ ਸੌਣਾ ਪਤਾ ਨਹੀਂ ਕਿਹੜੇ ਵੇਲੇ ਚੜ੍ਹ ਕੇ ਆ ਜਨਾ ਇੱਕ ਜਕਾਰੇ ਦਾ ਜਵਾਬ ਨਹੀਂ ਦਿੰਦੇ ਠੰਡ ਦੀ ਮੰਨੀ ਬੈਠੇ ਲੈ ਇੱਥੋਂ ਜਕਾਰਾ ਜਾਵੇ ਉਹ ਜਾਵੇ ਦਿੱਲੀ ਤੱਕ ਪਤਾ ਨਹੀਂ ਕਿ ਉੱਥੇ ਗੂੰਜਦੇ ਆ ਦਵਾਰੇ ਸਾਡੇ ਦੇ ਲੈ ਕੇ ਦਵਾਰੇ ਬੋਲੇ ਸੋਨਿਹਾਲ ਸੋਨਿਹਾਲ